ਨਾਨਕ ਸਾਹਿਬ ਹੋਵੇ ਕਦੀ ਹਾਰਦਾ ਨਹੀਂ। ਮੈਂ ਇੱਕ ਵਾਰ ਇੱਕ ਆਪ ਜੀ ਨੂੰ ਸਾਖੀ ਸੁਣਾਈ ਸੀ, ਮੈਨੂੰ ਲਿਖਾ ਮਿਲਿਆ ਜੀ ਕਿਤਾਬ, ਜਾਂ ਹੁਣ ਤੇ ਬੜੀ ਸਾਰੇ ਉਹ ਕਿਤਾਬਾਂ ਵੀ ਉਹਨਾਂ ਛਪਾ ਦਿੱਤੀਆਂ ਜੀ। ਸੈਯਦ ਪ੍ਰਿਥੀਪਾਲ ਸਿੰਘ ਉਹਨਾਂ ਦਾ ਆਪਾਂ ਜ਼ਿਕਰ ਕੀਤਾ ਸੀ, ਹੁਣ ਤਾਂ ਕਾਫੀ ਸਿੰਘਾਂ ਨੇ ਜੀ, ਇੱਕ ਡਾਕਟਰ ਜਸਬੀਰ ਸਿੰਘ ਸਰਨਾ ਨੇ ਮੇਰਾ ਖਿਆਲ ਇਹ ਜੰਮੂ ਕਸ਼ਮੀਰ ਤੋਂ ਉਹਨਾਂ ਵੀ ਛਾਪ ਦਿੱਤੀ, ਇੱਕ ਸਰਦਾਰ ਹਿੰਮਤ ਸਿੰਘ ਨੇ ਕਾਫੀ। ਸਿਆਤੋਵਾ ਬਾਬਾ ਨਾਨਕ ਸ਼ਾਇਦ ਆਪ ਨੂੰ ਯਾਦ ਹੋਣਾ, ਬਹੁਤ ਸਮਾਂ ਪਹਿਲਾਂ ਮੈਨੂੰ ਅਸਲ 'ਚ ਮਿਲੀ ਸੀ ਪਟਿਆਲਿਓਂ, ਛੋਟਾ ਜਿਹਾ ਟਰੈਕਟ ਮਿਲਿਆ ਸੀ ਤੇ ਉਹਦੇ ਵਿੱਚ ਸੈਯਦ ਪ੍ਰਿਥੀਪਾਲ ਸਿੰਘ ਉਹਨਾਂ ਦਾ ਜ਼ਿਕਰ ਸੀ। ਤੇ ਮੈਂ ਇੰਗਲੈਂਡ ਕਥਾ ਕਰਨ ਗਿਆ ਸੀ ਸਾਊਥ ਹਾਲ, ਉਹ ਹੰਸਲੋ ਰਹਿੰਦੇ ਆ, ਤੇ ਮੈਨੂੰ ਫਿਰ ਉਹਨਾਂ ਦਾ ਬੇਟਾ ਵੀ ਮਿਲਿਆ ਸੀ ਜੀ, ਤੇ ਮੈਨੂੰ ਉਹਨਾਂ ਨੇ ਉਹ ਲਿਖਤ ਦੇ ਦਰਸ਼ਨ ਵੀ ਕਰਾਏ ਜਿਹੜੀ ਸੈਯਦ ਪ੍ਰਿਥੀਪਾਲ ਸਿੰਘ ਉਹਨਾਂ ਨੇ ਗੁਰਮੁਖੀ ਵਿੱਚ ਲਿਖੀ ਹੋਈ ਸੀ। ਇਹ ਸੈਯਦ ਪ੍ਰਿਥੀਪਾਲ ਸਿੰਘ ਇਹ ਪਹਿਲਾਂ ਸੈਯਦ ਸਿੰਘ ਜੀ, ਇਹ ਕਸ਼ਮੀਰ ਦੇ ਰਹਿਣ ਵਾਲੇ ਸਨ, ਜਾਂ ਪਾਕਿਸਤਾਨ 'ਚ ਕਸ਼ਮੀਰ ਮੀਰਪੁਰ, ਉਹ ਸੁਣਿਆ ਵੀ ਡੈਮ 'ਚ ਆ ਗਿਆ। ਇਹ ਆਪਣੇ ਪਿਤਾ ਨਾਲ ਹਜ ਕਰਨ ਗਏ ਸਨ। ਉੱਥੋਂ ਦੀ ਜਿਹੜੀਆਂ ਪੁਸਤਕਾਲਿਆ ਨੇ, ਲਾਇਬ੍ਰੇਰੀਜ਼, ਉੱਥੇ ਮੁਤਾਲਿਆ ਕਰਦੇ ਸਨ। ਉੱਥੇ ਉਹਨਾਂ ਨੂੰ ਇੱਕ ਕਿਤਾਬ ਮਿਲੀ ਸੀ ਸਿਆਤੋ ਵਾ ਬਾਬਾ ਨਾਨਕ। ਉਹ ਸ਼ਾਇਦ ਤਾਜਦੀਨ ਉਹਦਾ ਨਾਂ ਸੀ ਰਾਈਟਰ ਦਾ, ਮੈਂ ਜੇ ਭੁੱਲ ਗਿਆ ਖਿਮਾ ਕਰਿਓ, ਬੜੇ ਸਮੇਂ ਬਾਅਦ ਯਾਦ ਆਈ ਗੱਲ। ਉਹਦੇ ਵਿੱਚ ਇੱਕ ਜ਼ਿਕਰ ਕਰਦੇ ਨੇ ਕਿ ਜਦੋਂ ਬਾਬਾ ਜੀ ਬਗਦਾਦ ਗਏ ਅਰਬ, ਉਹ ਕਹਿੰਦਾ ਅਰਬ, ਉਹ ਬੰਦਾ ਕਹਿੰਦਾ ਮੈਂ ਨਾਲ ਨਾ ਰਿਹਾ। ਉਹ ਕਿਤਾਬ ਗੁਰਮੁਖੀ ਚ ਮਿਲੇਗੀ, ਪਲੀਜ਼ ਪੜ੍ਹਿਓ ਜ਼ਰੂਰ, ਇੱਥੇ ਤੁਹਾਡੇ ਸਟਾਲ ਲਾਉਂਦੇ ਨੂੰ ਪਈ ਹੁੰਦੀ ਕਿਤਾਬ। ਉਹਦੇ ਵਿੱਚ ਉਹ ਕਹਿੰਦਾ ਅਰਬੀ ਵਿੱਚ ਸਤਿਗੁਰਾਂ ਨੇ ਕੀਰਤਨ ਕੀਤਾ, ਦੇਗ ਨਹੀਂ ਸੀ ਉੱਥੇ, ਖਜੂਰਾਂ ਦਾ ਤੇ ਸ਼ਹਿਦ ਦਾ ਪ੍ਰਸ਼ਾਦ ਦਿੱਤਾ ਜਾਂਦਾ ਸੀ। ਉਹ ਲਿਖਣ ਵਾਲਾ ਕਹਿੰਦਾ ਸੀ ਰੋਜ਼ ਜਾਂਦੇ ਸਾਂ, ਉੱਥੇ ਇੱਕ ਔਰਤ ਆਉਂਦੀ ਸੀ, ਉਹਨੇ ਬੁਰਕਾ ਪਰਦੇ ਚ ਆਉਣਾ, ਉਹਦਾ ਨਾਮ ਉਹਨੇ ਦਿੱਤਾ ਜੀ ਸਲੀਮਾ, ਉਹਦਾ ਨਾਮ ਵੀ ਦਿੱਤਾ। ਉਹਨੇ ਆਉਣਾ ਤੇ ਕੀਰਤਨ ਸੁਣਨਾ, ਅੱਗੇ ਨਹੀਂ ਆਉਣਾ, ਪਿੱਛੇ ਬਹਿਣਾ, ਸੁਣਨਾ ਤੇ ਚਲੇ ਜਾਣਾ। ਉਂਝ ਵੈਸੇ ਉਹ ਸਾਰੀ ਦੀ ਸਾਰੀ ਕਿਤਾਬ ਇੱਕ ਪਟਿਆਲਾ ਯੂਨੀਵਰਸਿਟੀ ਨੇ ਛਾਪੀ ਹੈ, ਮੱਕੇ ਮਦੀਨੇ ਕੀ ਗੋਸ਼ਟ, ਉਹਦੇ ਨਾਲ ਮੇਲ ਖਾਂਦੀ ਥੋੜ੍ਹੀ ਜਿਹੀ। ਉਹਦੇ ਵਿੱਚ ਉਹ ਲਿਖਾਰੀ ਲਿਖਦਾ ਮੱਕਾ ਘੁੰਮਿਆ ਹੈ, ਉਹਦੇ ਚੋਂ ਕਹਿੰਦਾ ਸਾਡੇ ਤੋਂ ਪਹਿਲਾਂ ਬਾਬਾ ਜੀ ਉੱਥੇ ਪਹੁੰਚੇ। ਮੈਂ ਤਾਂ ਕਿਹਾ ਵੀ ਤੁਸੀਂ ਧਿਆਨ ਨਾਲ ਉਸ ਕਿਤਾਬ ਨੂੰ ਪੜ੍ਹਿਓ, ਉਹ ਚਸ਼ਮਦੀਦ ਗਵਾਹ ਹੈ। ਉਹਦੇ ਵਿੱਚ ਉਹ ਕਹਿੰਦਾ ਵੀ ਉਹਨੇ ਰੋਜ਼ ਆਉਣਾ, ਕੀਰਤਨ ਸੁਣਨਾ, ਪਿੱਛੇ ਉੱਠ ਕੇ ਚਲੀ ਜਾਣਾ। ਇੱਕ ਦਿਨ ਉਹ ਲਿਖਾਰੀ ਕਹਿੰਦਾ ਮੈਨੂੰ ਬਾਬਾ ਜੀ ਨੇ ਕਿਹਾ ਕਿ ਸਲੀਮਾ ਨੂੰ ਕਹੋ ਵਾਪਸ ਆਪਣੀ ਘਰ ਚਲੀ ਜਾ। ਕਹਿੰਦੇ ਜਦੋਂ ਮੈਂ ਉਹਨੂੰ ਜਾ ਕੇ ਕਿਹਾ ਵੀ ਬਾਬਾ ਜੀ, ਹਿੰਦੀ ਪੀਰ ਕਹਿੰਦੇ ਸਨ, ਤੁਹਾਨੂੰ ਕਹਿ ਰਹੇ ਨੇ ਵਾਪਸ ਆਪਣੇ ਘਰ ਚਲੀ ਜਾ। ਉਹ ਜਾਣ ਲੱਗੀ, ਪਤਾ ਨਹੀਂ ਮਨ ਚ ਕੀ ਆਇਆ, ਹਜ਼ੂਰ ਦੇ ਸਨਮੁਖ ਉਹਨੇ ਆ ਕੇ ਸਜਦਾ ਜਾ ਕੀਤਾ। ਤੇ ਅਗਲੀ ਗੱਲ ਉਹਨੇ ਆਪ ਕਹੀ, ਬਾਬਾ ਜੀ ਮੈਨੂੰ ਇੰਜ ਪ੍ਰਤੀਤ ਹੁੰਦਾ ਮੇਰਾ ਖਾਵੰਦ, ਮੇਰਾ ਪਤੀ ਅੱਜ ਘਰ ਆ ਗਿਆ ਹੈ। ਮਹਾਰਾਜ ਹੱਸ ਕੇ ਕਹਿੰਦੇ ਆ, ਆ ਤਾਂ ਗਿਆ ਹੈ, ਪਰ ਜੋ ਤੈਨੂੰ ਮਿਲਿਆ ਇਹਨੂੰ ਜਰ ਲਈ।
ਕਿਉਂ ਸਮਝ ਪੈ ਗਈ ਮੇਰਾ ਪਤੀ ਘਰ ਆ ਗਿਆ, ਜਰ ਲਈ। ਉਹ ਘਰ ਜਾਂਦੀ, ਉਹਦੇ ਪਤੀ ਦਾ ਨਾਮ ਲਿਖਿਆ ਜੀ ਜਾਜਾ ਗੁਲਾਮ, ਉਸ ਕਿਤਾਬ ਸਲੀਮਾ ਦੇ ਘਰ ਵਾਲੇ ਦਾ। ਉਹ ਘਰ ਜਾਂਦੀ, ਉਹ ਘਰ ਆਇਆ, ਉਹਨੂੰ ਕਿਸੇ ਰਸਤੇ 'ਚ ਹੀ ਦੱਸਤਾ ਵੀ ਤੂੰ ਊਠਾਂ ਦਾ ਵਪਾਰ ਕਰਨਾ ਫਿਰਨਾ, ਤੇਰੀ ਘਰ ਵਾਲੀ ਉਹ ਹਿੰਦੀ ਪੀਰ ਹੈ, ਉਹਦੇ ਕੋਲੋਂ ਸਰੋਦ ਸੁਣ ਜਾਂਦੀ, ਸਮਝ ਗਿਆ ਜੀ, ਕੀਰਤਨ ਸੁਣਦੀ ਉੱਥੋਂ। ਉਹ ਤੁਸੀਂ ਅਰਬ ਦੀ ਧਰਤੀ ਹੋਵੇ, ਇਸ ਦਾ ਸੁਣਿਆ ਜਾ ਸਕਦਾ ਕਿਤੇ? ਉਹ ਕ੍ਰੋਧ ਨਾਲ ਭਰਿਆ ਹੋਇਆ ਆਇਆ। ਜਦੋਂ ਸਲੀਮਾ ਘਰ ਵੜੀ, ਉਹਨੇ ਆਉਂਦਿਆਂ ਸਾਰ ਕਿਹਾ, ਕਹਿੰਦਾ ਗਈ ਕਿੱਥੇ ਸੀ? ਉਹਨੇ ਉਲਟਾ ਸਵਾਲ ਕਰਤਾ, ਮੈਂ ਤਾਂ ਬਾਅਦ ਦੱਸਾਂਗੀ, ਪਹਿਲਾਂ ਤੂੰ ਹੀ ਦੱਸੋ, ਤੁਸੀਂ ਦੱਸੋ ਜਿਹੜਾ ਮਿਸਰ ਵਿੱਚ ਕਤਲ ਹੋ ਗਿਆ ਉਹਦਾ ਕੀ ਬਣਿਆ ਹੈ? ਉਹ ਚੁੱਪ ਕਰ ਗਿਆ। ਉਹਨੇ ਕਿਹਾ ਇਹਨੂੰ ਕਿਵੇਂ ਪਤਾ ਲੱਗ ਗਿਆ? ਉਹਦੇ ਵਿੱਚੋਂ ਫਿਰ ਐਂ ਜਿਵੇਂ ਬੰਦਾ ਠੰਡਾ ਜਿਹਾ ਪੈ ਜਾਂਦਾ ਨੇ ਵੀ ਇਹਨੂੰ ਕਿਵੇਂ ਪਤਾ ਲੱਗ ਗਿਆ ਮੈਂ ਕਤਲ ਕੀਤਾ। ਉਹਦੇ ਵਿੱਚ ਫਿਰ ਉਹ ਲਿਖਦਾ ਹੈ, ਉਹ ਕਹਿੰਦਾ ਵੀ ਉਹਨੇ ਕਿਹਾ ਮੈਂ ਮਿਸਰ 'ਚ ਗਿਆ, ਮੇਰਾ ਊਠ ਇੱਕ ਅੰਗੂਰਾਂ ਦੇ ਇੱਕ ਖੇਤ 'ਚ ਪੈ ਗਿਆ, ਉਸ ਮਾਲਕ ਨੇ ਪੱਥਰ ਪਕੜ ਕੇ ਮੇਰੇ ਊਂਠ ਨੂੰ ਮਾਰਿਆ, ਉਹ ਮੱਥੇ 'ਚ ਵੱਜਾ, ਊਠ ਮਰ ਗਿਆ। ਉਹੀ ਪੱਥਰ ਚੁੱਕ ਕੇ ਮੈਂ ਉਸ ਬਜ਼ੁਰਗ ਨੂੰ ਮਾਰਿਆ, ਉਹਦੇ ਸਿਰ ਤੇ ਵੱਜਾ, ਉਹ ਵੀ ਮਰ ਗਿਆ। ਕਹਿੰਦਾ ਮੈਨੂੰ ਪਕੜ ਲਿਆ ਤੇ ਸ਼ਰ੍ਹਾ ਦੀ ਅਦਾਲਤ ਵਿੱਚ ਪੇਸ਼ ਕੀਤਾ ਤੇ ਫੈਸਲਾ ਸ਼ਰ੍ਹਾ ਦਾ ਇਹ ਸੀ ਵੀ ਖੂਨ ਦਾ ਬਦਲਾ ਖੂਨ, ਇਹਨੇ ਮਾਰਿਆ ਤੇਰਾ ਕਤਲ ਹੋਵੇਗਾ। ਦੂਸਰਾ ਇੱਕ ਆਪਸ਼ਨ, ਦੂਸਰੀ ਇਹ ਇੱਕ ਹੋਰ ਸੀ ਆਪਸ਼ਨ, ਤੂੰ ਖੂਨ ਦੇ ਬਦਲੇ ਪੈਸੇ ਦੇ ਸਕਦਾ। ਉਹਨੇ ਕਿਹਾ ਜੀ ਮੇਰੇ ਕੋਲ ਪੈਸੇ ਹੈਗੇ ਆ ਪਰ ਘਰ ਨੇ। ਉਹਨੇ ਕਿਹਾ ਮੋਹਲਤ ਦੇ ਦਿੱਤੀ, ਇੰਨੇ ਦਿਨਾਂ ਤੱਕ ਪੈਸੇ ਲੈ ਕੇ ਆ ਜੀ, ਸੋਨੇ ਦੀਆਂ ਮੋਹਰਾਂ ਜੋ ਵੀ ਉੱਥੇ ਦੇ ਗਿਣਤੀ ਵੀ ਦੱਸੀ ਹੈ ਜੀ ਸੈਂਕੜਿਆਂ 'ਚ, ਇਹ ਤੂੰ ਆ ਕੇ ਦੇ ਦੇਈਂ, ਆਪ ਚੱਲਣਾ ਤੇ ਆਪਣਾ ਜਾਮਨ ਦੇ ਜਾ। ਬੜੀ ਅਜੀਬੋ ਗਰੀਬ ਕਈ ਵਾਰੀ ਪੜ੍ਹੇ ਲਿਖਿਆਂ ਨੂੰ ਲੱਗਦੀ, ਪਰ ਇਹ ਯੂਨੀਵਰਸਿਟੀ ਨੇ ਵੀ ਛਾਪੀ ਜੀ। ਆਪਣਾ ਤੂੰ ਕੋਈ ਦੇ ਜਾ ਜਾਮਣ ਜਿਹੜਾ ਤੇਰੀ ਥਾਂ ਖਲੋ ਜਾਏ। ਕਹਿੰਦਾ ਮੈਂ ਸੋਚਦਾ ਪਿਆ ਸਾਂ ਮੇਰਾ ਜਾਮਣ ਕੌਣ ਪਰਦੇਸ 'ਚ। ਕਹਿੰਦਾ ਅੱਧਖੜ ਉਮਰ ਦੇ ਘਾਏ ਮੈਨੂੰ ਹੱਥ ਰੱਖ ਕੇ ਕਹਿੰਦੇ ਤੂੰ ਜਾ ਪੈਸੇ ਲੈ, ਮੈਂ ਖਲੋਨਾ। ਕਹਿੰਦਾ ਮੈਂ ਆਇਆ, ਸਲੀਮਾ ਨੂੰ ਦੱਸ ਰਿਹਾ, ਕਹਿੰਦਾ ਮੈਂ ਤੈਨੂੰ ਦੱਸਿਆ ਨਹੀਂ, ਮੈਂ ਆਇਆ ਪੈਸੇ ਲਏ, ਮੈਂ ਚਲਾ ਗਿਆ। ਆਖਰੀ ਤਰੀਕ ਸੀ ਤੇ ਸ਼ਰ੍ਹਾ ਦੀ ਅਦਾਲਤ ਵਿੱਚ ਬੈਠਾ ਕਾਜੀ ਕਹਿ ਰਿਹਾ ਸੀ ਮੇਰੇ ਜਾਮਨ ਨੂੰ ਕਿ ਅੱਜ ਜੇ ਤੇਰਾ ਬੰਦਾ ਨਾ ਆਇਆ ਜਿਹਦੀ ਤੂੰ ਜਾਮਨੀ ਭਰੀ ਏ, ਉਹ ਸਜ਼ਾ ਤੈਨੂੰ ਮਿਲੇਗੀ। ਤੇ ਕਹਿੰਦਾ ਮੇਰੇ ਕੰਨਾਂ 'ਚ ਆਵਾਜ਼ ਪਈ, ਮੇਰਾ ਜਾਮਨ ਕਹਿੰਦਾ ਜਿਹਦਾ ਮੈਂ ਜਾਮਨ ਹੋ ਜਾ ਕਦੀ ਝੂਠ ਨਹੀਂ ਬੋਲਦਾ ਹੁੰਦਾ। ਕਹਿੰਦਾ ਮੈਂ ਅੰਦਰ ਗਿਆ, ਮੈਂ ਪੈਸੇ ਭਰੇ, ਜਾਮਨ ਮੇਰਾ ਬਾਹਰ ਨਿਕਲ ਆਇਆ। ਕਹਿੰਦਾ ਮੈਂ ਲੋਕਾਂ ਨੂੰ ਪੁੱਛਿਆ ਕੌਣ ਸੀ, ਕਿੱਥੇ ਸੀ? ਉਹ ਕਹਿਣ ਲੱਗੇ ਤੇਰੇ ਨਾਲ ਹੀ ਆਇਆ ਸੀ, ਤੇਰੇ ਨਾਲ ਹੀ ਚਲਾ ਗਿਆ। ਸਲੀਮਾ ਰੋ ਰਹੀ ਸੀ, ਉਹ ਲਿਖਾਰੀ ਲਿਖ ਰਿਹਾ, ਰੋ ਰਹੀ ਸੀ।
ਉਹਨੇ ਖਾਣਾ ਤਿਆਰ ਕੀਤਾ, ਕਹਿੰਦੀ ਮੇਰੇ ਨਾਲ ਸਵੇਰੇ ਤੁਸੀਂ ਸਰੋਦ ਸੁਣਨ ਜਾਓਗੇ? ਬੰਦੇ ਅੰਦਰ ਟਿਕ ਗਿਆ। ਸਰੋਦ ਸੁਣਨ ਜਾਓਗੇ, ਕੀਰਤਨ ਸੁਣ? ਉਹਨੇ ਕਿਹਾ ਮੈਂ ਜਾਵਾਂਗਾ, ਪਰ ਯਾਦ ਰੱਖਿਓ ਅਸਲ 'ਚ ਕੀ ਹੈ, ਹੁਣ ਇੰਨੇ ਚਿਰ 'ਚੋਂ ਬੰਦਾ ਬਦਲ ਕਿਉਂ ਗਿਆ? ਉਹ ਤਾਂ ਬਦਲ ਗਿਆ ਕਿ ਉਸ ਔਰਤ ਦੇ ਅੰਦਰ ਜਿਹੜੀ ਗੁਰੂ ਨਾਨਕ ਸਾਹਿਬ ਦੀ ਰਹਿਮਤ ਸੀ, ਉਹਦੀ ਫੁਹਾਰ ਨੇ ਬੰਦੇ ਦਾ ਮਨ ਬਦਲ ਕੇ ਰੱਖ ਦਿੱਤਾ। ਸਤ ਸੰਗਤ ਦਾ ਅਰਥ ਇਕੱਲਾ ਸਟੇਜਾਂ ਤੇ ਬਹਿਣਾ ਥੋੜ੍ਹਾ ਹੈ। ਗੁਰਮੁਖੋ, ਜਿਹੜਾ ਕਦੀ ਵੀ ਮਾਈਕ ਤੇ ਨਹੀਂ ਬੋਲਦਿਆ, ਉਹ ਵੀ ਕਿਤੇ ਦੁਰਮਤੀਏ ਕੋਲ ਬਹਿ ਜਾਏ, ਬੰਦਾ ਉਹਦੀ ਚੁੱਪ ਵਿੱਚ ਵੀ ਬਦਲ ਜਾਂਦਾ ਹੈ। ਉਹਨੇ ਕਿਹਾ ਮੈਂ ਜਾਵਾਂਗਾ। ਕਹਿੰਦੀ ਜਦੋਂ ਗਏ, ਲਿਖਾਰੀ ਲਿਖਦਾ ਹੈ, ਤਾਜਦੀਨ ਉਹ ਗਏ, ਬਾਬਾ ਜੀ ਕੀਰਤਨ ਕਰ ਰਹੇ ਸਨ, ਭਾਈ ਮਰਦਾਨੇ ਦਾ ਜ਼ਿਕਰ ਕਰਦਾ ਉਹ ਕਹਿੰਦਾ ਕੀਰਤਨ ਕਰ ਰਹੇ ਸਨ, ਹਨੇਰਾ ਸੀ, ਚਾਨਣ ਹੁੰਦਾ ਸੀ ਤੇ ਕੀਰਤਨ ਬੰਦ ਹੋ ਜਾਂਦਾ ਸੀ। ਕੀਰਤਨ ਕਰਦਿਆਂ ਜਦੋਂ ਉਹਨੇ ਸਰੂਪ ਦੇਖਿਆ, ਜਾ ਜਾ ਗੁਲਾਮ ਦੌੜ ਕੇ ਸਜਦਾ ਕਰਕੇ ਕਹਿੰਦਾ ਸਲੀਮਾ, ਇਹ ਉਹੀ ਜਾਮਣ ਜਿਹੜਾ ਮੈਨੂੰ ਮੌਤ ਦੇ ਮੂੰਹ ਵਿੱਚੋਂ ਬਚਾ ਕੇ ਲਿਆਇਆ ਹੈ। ਮੈਂ ਇੱਕ ਬੇਨਤੀ ਕਰਾਂਗਾ, ਉਹ ਉਹੀ ਹੈ। ਸੱਚ ਇਹ ਵੇ, ਮੈਂ ਉਸ ਕਿਤਾਬ ਦੇ ਪਰਸ਼ੀਅਨ ਵਿੱਚ ਤੇ ਦਰਸ਼ਨ ਨਹੀਂ ਕੀਤੇ, ਜੋ ਉਹਨਾਂ ਲਿਖਿਆ ਉਹ ਮੈਂ ਉਹਨਾਂ ਦੇ ਪੈਨ ਨਾਲ ਲਿਖਾਈ ਜ਼ਰੂਰ ਪੜ੍ਹੀ। ਉਹ ਕਿਤਾਬ ਚਲੋ ਬਾਅਦ ਛਪ ਵੀ ਗਈ ਹੈ। ਮੈਂ ਇੱਕ ਬੇਨਤੀ ਕਰਾਂਗਾ, ਇਹ ਸਾਖੀ ਕੇਵਲ ਐਵੇਂ ਨਹੀਂ, ਦੂਜੀ ਲਾਮ ਹੈ, ਤੂੰ ਸਤਿਗੁਰੂ ਦੇ ਨਾਲ ਜੁੜ ਜਾ, ਗੁਰੂ ਰੱਬ ਦੇ ਘਰ ਦਾ ਵਕੀਲ ਹੈ, ਤੇਰਾ ਕੇਸ ਉਹ ਭੁਗਤੇਗਾ। ਮਹਾਰਾਜ ਜੀ ਨੇ ਫਰਮਾਇਆ, ਫਿਰ ਮੈਂ ਉਸ ਤੇ ਆਉਣ ਲੱਗਾ।